bhagwant mann ਦੇ ਬਾਰੇ ਗੱਲਬਾਤ ਕਰਦੇ ਹਾਂ। ਇਹਦੇ ਮੈਨੂੰ ਜਿਹੜੇ ਸਿਤਾਰੇ ਜਿਹਨੂੰ ਕਹਿੰਦੇ ਹੁੰਦੇ ਆ ਵੀ ਗਰਦਿਸ਼ ਦੇ ਵਿੱਚ ਲੱਗ ਰਹੇ ਨੇ, ਕੁਰਸੀ ਇਹ ਕਹਿਣ ਦਾ ਭਾਵ ਵੀ ਖਤਰੇ ਦੇ ਵਿੱਚ ਨਜ਼ਰ ਆ ਰਹੀ ਆ। ਘਟਨਾਕ੍ਰਮ ਇਹ ਹੋਇਆ ਕਿ 13 ਸਤੰਬਰ ਨੂੰ kejriwal ਜ਼ਮਾਨਤ ਤੇ ਬਾਹਰ ਆਉਂਦਾ। CBI ਦਾ ਜਿਹੜਾ ਕੇਸ ਸੀਗਾ, ਲਿਕਰ ਪਾਲਿਸੀ, ਸ਼ਰਾਬ ਘੁਟਾਲਾ ਜਿਹੜਾ ਇਹਨੇ ਕੀਤਾ ਆ ਨੀਤੀ ਬਣਾ ਕੇ ਦਿੱਲੀ ਦੇ ਵਿੱਚ, ਤੇ ਉਹਦੇ 'ਚ ਉਹਨੂੰ ਜ਼ਮਾਨਤ ਮਿਲਦੀ ਆ 13 ਨੂੰ। ਤੇ ਇਹ bhagwant mann ਫਿਰ ਉਹਨੂੰ ਮੱਥਾ ਟੇਕਣ kejriwal ਨੂੰ ਪਹੁੰਚ ਜਾਂਦਾ। ਪਹੁੰਚਣਾ ਹੀ ਸੀਗਾ, ਖੁਸ਼ਾਮਦੀ। ਹੁਣ ਜਿਹੜੇ ਬੰਦੇ ਨੇ ਕੁਰਸੀ ਹੀ ਉਹਦੇ ਗੋਡੀ ਹੱਥ ਲਾ ਕੇ ਲਈ ਆ, ਤੁਹਾਡੇ ਸਾਹਮਣੇ ਆ ਇਹ, ਜਦੋਂ ਚੋਣਾਂ ਜਿੱਤਣ ਤੋਂ ਬਾਅਦ 2022 ਮਾਰਚ ਦੇ ਵਿੱਚ ਮਿਲਿਆ ਤੇ ਪੈਰੀਂ ਹੱਥ ਲਾਉਂਦਾ, ਤੇ ਸਪੈਸ਼ਲੀ ਇਹ ਫੋਟੋ ਖਿੱਚ ਕੇ ਪਾਈ ਜਾਂਦੀ ਆ। ਮੀਨਸ ਪੰਜਾਬ ਦਿੱਲੀ ਦਰਬਾਰ ਦੇ ਗੋਡਿਆਂ 'ਚ ਬਿਠਾਤਾ ਇਹਨੇ ਭਗਵੰਤ ਮਾਨ ਨੇ। ਕਦੇ ਬਾਦਲ ਦੀ ਕੈਪਟਨ ਦੀ ਦੇਖੀ ਇਹੋ ਜਿਹੀ ਫੋਟੋ? ਜਿੰਨੇ ਮਰਜ਼ੀ ਉਹ ਗੰਦੇ ਹੋਣ, ਜਿੰਨਾ ਮਰਜ਼ੀ ਲੁੱਟਿਆ ਕੁੱਟਿਆ ਹੋਵੇ, ਇਹ ਜਾਣੀ ਪੰਜਾਬ ਸਾਰੇ ਪੰਜਾਬੀਆਂ ਦਾ ਸਿਰ ਪੱਗ ਸਿਰ ਤੇ ਬੰਨੀ ਆ ਤੇ ਉਹਦੇ ਪੈਰਾਂ 'ਚ ਆ ਪਿਆ, ਠੀਕ ਹੈ। ਕੋਈ ਇਹ ਤੋਂ ਵੱਡਾ ਨਹੀਂਗਾ। ਕੋਈ ਇਹ ਨਹੀਂ ਕਹਿ ਸਕਦਾ ਵੀ ਇੱਜ਼ਤ ਦੇ ਤੌਰ ਦੇ ਉੱਤੇ ਵੀ ਹਾਂ ਬਜ਼ੁਰਗਾਂ ਦੇ ਮੱਥਾ ਟੇਕੀਦਾ ਆ। ਜਦੋਂ ਇਹ ਪਹਿਲੀ ਵਾਰ kejriwal ਨੂੰ ਮਿਲਿਆ ਆ ਫਰਵਰੀ 22 2014 ਨੂੰ, ਮੈਂ ਨਾਲ ਸੀਗਾ, ਕੋਈ ਮੱਥਾ ਨਹੀਂ ਟੇਕਿਆ ਇਹਨੇ, ਹੱਥ ਮਿਲਾਇਆ ਹੈ, ਠੀਕ ਹੈ। ਇਹ ਜਾਣੀ ਗੁਲਾਮੀ ਦੀ ਇੱਕ ਸਿੱਧਾ ਇਹ ਜੈਸਚਰ ਆ। ਐਨੀਵੇ, ਇਹ ਉਹਦੀ ਖੁਸ਼ਾਮਦੀ ਕਰਨ ਪਹੁੰਚਦਾ ਵੀ kejriwal ਜੇਲ੍ਹ ਚੋਂ ਬਾਹਰ ਆ ਗਿਆ, ਤੇ ਉੱਥੇ ਉਹ ਤੋਂ ਬਾਅਦ ਖਬਰ ਕਿਸੇ ਨੂੰ ਕੁਝ ਨਹੀਂ ਪਤਾ ਲੱਗਦੀ ਭਗਵੰਤ ਮਾਨ ਕਿੱਥੇ ਆ, ਦਿੱਲੀ 'ਚ ਆ, ਪੰਜਾਬ 'ਚ ਆ, ਕਿਤੇ ਹੋਰ ਆ। ਖਬਰ ਆਉਂਦੀ ਆ 18 ਸਤੰਬਰ ਦੀ, ਯਾਨੀ 4 ਰਾਤਾਂ ਇਹ ਦਿੱਲੀ ਰਿਹਾ ਆ। 18 ਸਤੰਬਰ ਨੂੰ ਇਹ ਦਿੱਲੀ ਤੋਂ ਵਾਪਸ ਆਉਂਦਾ ਆ, ਚੰਡੀਗੜ੍ਹ ਏਅਰਪੋਰਟ ਤੇ ਉਤਰਦਾ ਆ, ਜਿਹੜਾ ਤੁਹਾਡਾ ਚਾਰਟਰਡ ਪਲੇਨ ਆ, ਬੜਾ ਮਹਿੰਗੀ ਫਲਾਈਟ ਹੁੰਦੀ ਆ ਉਹ ਚਾਰਟਰਡ ਪਲੇਨ, ਉਹਦੇ 'ਚ ਇਹ ਉਤਰਦਾ ਆ ਕੇ ਚੰਡੀਗੜ੍ਹ 18 ਸਤੰਬਰ ਨੂੰ। ਤੇ ਆ ਉੱਥੇ ਅਖੇ ਜੀ ਪੌੜੀਆਂ ਉਤਰਦੇ ਸਮੇਂ ਇਹਦਾ ਪੈਰ ਸਲਿੱਪ ਕਰ ਗਿਆ ਤੇ ਇਹ ਡਿੱਗ ਪਿਆ ਜੀ। ਮੈਂ ਉਹਦੇ ਤੇ ਵੀਡੀਓ ਵੀ ਪਾਈ ਸੀ, ਤੁਹਾਨੂੰ ਵੀ ਪਤਾ ਹੀ ਹੋਣੀ ਆ ਉਹ ਖਬਰ। ਡਿੱਗ ਪਿਆ ਤੇ ਇਹਨੂੰ ਫਿਰ ਘਰੇ ਲੈ ਗਏ ਇਹਦੇ ਆਪਣੇ CM house, ਉੱਥੇ ਇਹਦੇ ਡਰਿਪ ਲਾਈ, ਠੀਕ ਹੈ। ਉਹ ਤੋਂ ਬਾਅਦ ਅਖੇ ਜੀ ਫਿਰ ਇਹਨੂੰ ਉਸੇ ਹੀ ਚਾਰਟਰ ਪਲੇਨ ਦੇ ਵਿੱਚ ਦਿੱਲੀ ਲੈ ਗਏ ਵਾਪਸ ਅਪੋਲੋ ਹਸਪੀਟਲ। ਤੇ ਉਹ ਜਿਹੜੀ ਖਬਰ, ਯਾਨੀ ਇਹਦਾ ਮਤਲਬ 4 ਰਾਤਾਂ ਇਹ ਦਿੱਲੀ ਰਿਹਾ, ਯਾਨੀ 13 ਦੀ ਰਾਤ, 14 ਦੀ ਰਾਤ, 15 ਦੀ ਰਾਤ, 16 ਦੀ ਰਾਤ, 17 ਨੂੰ ਸ਼ਾਇਦ ਇਹ ਵਾਪਸ ਆਇਆ, 17 ਨੂੰ ਜਾਂ 18 ਨੂੰ, ਤੇ ਉਦਣੇ ਵਾਪਸ ਉੱਡ ਗਿਆ ਵੀ ਅਖੇ ਸੱਟ ਵੱਜੀ ਆ। ਉਹ ਕਹਾਣੀ ਇਹ ਆ ਰਹੀ ਹੈ ਵੀ ਇੱਕ ਦਿਨ ਵੱਧ ਤੋਂ ਵੱਧ ਇੱਕ ਰਾਤ ਰਹਿੰਦਾ ਜੇ ਜਿਹੜੀ ਸਿਚੁਏਸ਼ਨ ਹੈ ਸਾਰੀ ਨਾਰਮਲ ਹੁੰਦੀ। ਪਰ kejriwal ਨੇ ਇਹਨੂੰ ਕਹਿੰਦੇ 13, 14 ਜਾਂ 15 ਨੂੰ ਕਹਿਤਾ ਵੀ ਸਟੈਪ ਵੀ ਲੋਕ ਸਭਾ ਚੋਣਾਂ 'ਚ ਇੱਕ ਤਾਂ ਵੀ ਪਾਰਟੀ ਦੀ ਬਹੁਤ ਬੁਰੇ ਤਰੀਕੇ ਨਾਲ ਹਾਰ ਹੋਈ ਆ, ਜਿਹੜੀ ਪਾਰਟੀ ਦੀਆਂ ਤੁਸੀਂ ਲਾ ਲਓ ਬਈ 92 ਸੀਟਾਂ ਹੋਣ, 42% ਵੋਟ ਹੋਵੇ ਤੇ ਵੋਟ 26% ਰਹਿ ਜਾਵੇ। 13/13 ਕਹਿੰਦਾ ਸੀਗਾ ਇਹ ਭਗਵੰਤ ਮਾਨ, ਤੇ ਸੀਟਾਂ ਰਹਿ ਗਈਆਂ 3। ਤਿੰਨਾਂ ਚੋਂ ਵੀ ਇੱਕੋ ਹੀ ਸੀਟ ਆ ਮੇਨ 2 ਲੱਖ ਵਾਲੀ, ਬਾਕੀ ਸੀਟਾਂ ਤਾਂ ਜਿਹੜੀ ਸੰਗਰੂਰ ਵਾਲੀ ਜਿਹੜੀ ਜਿੱਤੀ ਇਹਨਾਂ ਨੇ ਕੰਫਰਟੇਬਲੀ, ਬਾਕੀ ਤਾਂ ਦੋਵੇਂ ਸੀਟਾਂ ਇਹਨਾਂ ਨੇ ਬੜੀ ਰੇਜ਼ਰ ਥਿਨ ਉਹ ਮੈਜੋਰਟੀ ਸੀਗੀ, ਜਾਣੀ ਲੀਡ 14-15 ਹਜ਼ਾਰ ਦੀ।
ਤੇ ਉਹ ਹੁਣ kejriwal ਨੂੰ ਦੇਖੋ ਮੌਕਾ ਨਹੀਂ ਮਿਲਿਆ ਇਹਦੀ ਕਲਾਸ ਲਾਉਣ ਦਾ। ਉਹ ਕਿਉਂ? ਕਿਉਂਕਿ 4 ਜੂਨ ਨੂੰ ਰਿਜ਼ਲਟ ਆਏ ਨੇ ਤੇ 1 ਜੂਨ kejriwal ਵੀ, ਕਿਉਂਕਿ ਜੇ ਪਹਿਲਾਂ ਵੀ ਜੇਲ੍ਹ 'ਚ ਸੀਗਾ ਬੰਦ ਇਹ ਚੋਣਾਂ ਵੇਲੇ, ਤੇ ਇਹਨੂੰ ਜਿਹੜੀ ਹੁੰਦੀ ਆ ਅੰਤਰਿਮ ਜ਼ਮਾਨਤ ਦੇ ਦਿੱਤੀ ਸੀ ਵੀ ਜਾ ਕੇ ਚੋਣ ਪ੍ਰਚਾਰ ਕਰਿਆ ਸੁਪਰੀਮ ਕੋਰਟ ਨੇ। ਤੇ ਆਪਣੇ 1 ਜੂਨ ਨੂੰ ਉਹ ਵਾਪਸ ਜੇਲ੍ਹ 'ਚ ਚਲਿਆ ਗਿਆ kejriwal. 4 ਜੂਨ ਨੂੰ ਰਿਜ਼ਲਟ ਆਉਂਦੇ ਨੇ ਤੇ ਰਿਜ਼ਲਟ ਦੇ ਵਿੱਚ ਤੁਹਾਡੇ ਸਾਹਮਣੇ ਹੀ ਹੈ ਵੀ ਪੰਜਾਬ ਦੇ ਵਿੱਚ ਜਿਹੜੇ ਰਿਜ਼ਲਟ ਨੇ ਬਿਲਕੁਲ ਉਮੀਦ ਤੋਂ ਉਲਟ ਹੁੰਦੇ ਨੇ। ਇੰਨਾ ਬੁਰਾ ਹਾਲ ਨਹੀਂ ਸੀ ਸੋਚਿਆ ਕਿਸੇ ਨੇ ਵੀ, ਮੈਂ ਵੀ ਨਹੀਂ ਸੀ ਸੋਚਿਆ ਖੈਰ। ਤੇ ਉਹ ਫਿਰ kejriwal ਨੂੰ ਮੌਕਾ ਨਹੀਂ ਮਿਲਿਆ ਇਹਦੀ ਕਲਾਸ ਲਾਉਣ ਦਾ, ਇਹ ਜੇਲ੍ਹ 'ਚ ਸੀਗਾ kejriwal ਉਹ ਤੋਂ ਬਾਅਦ। ਤੇ ਹੁਣ ਬਾਹਰ ਆਇਆ ਸਤੰਬਰ ਦੇ ਵਿੱਚ, ਤੁਸੀਂ ਲਾ ਲਓ ਜੂਨ 4 ਜੂਨ, ਜੁਲਾਈ, ਅਗਸਤ, ਸਤੰਬਰ, 3.5 ਮਹੀਨੇ ਬਾਅਦ ਉਹ ਬਾਹਰ ਆਇਆ ਤੇ ਆਉਂਦੀ ਸਾਰ ਇਹਨੇ ਮਿਲਣਾ ਹੀ ਸੀਗਾ ਤੇ ਉੱਥੇ ਬਿਠਾ ਲਿਆ ਇਹਨੇ, ਜਾਂ ਇਹ ਬੈਠਾ ਰਿਹਾ। ਉਹਨੇ ਇਹਨੂੰ ਸਪਸ਼ਟ ਕਹਿਤਾ ਵੀ ਸਟੈਪ ਡਾਊਨ ਹੋ ਜਾ। ਉੱਤੋਂ ਇਹ ਹੈਗਾ ਵੀ ਉਹ kejriwal ਆਪ ਅਸਤੀਫਾ ਦੇਈ ਬੈਠਾ ਆ ਦਿੱਲੀ 'ਚ। ਉਹਨੇ ਇਹਨੂੰ ਕਿਹਾ ਹੋਣਾ, ਮੈਂ ਗੈਸ ਕਰਦਾ ਇਹ ਯਾਨੀ ਲੌਜਿਕ ਬਣਦਾ ਆ ਵੀ ਜੇ ਮੈਂ ਅਸਤੀਫਾ ਦੇ ਸਕਦਾ ਆ ਤੇ ਤੂੰ ਕਿਉਂ ਨਹੀਂ ਦੇ ਸਕਦਾ? ਕਿਉਂਕਿ kejriwal ਤਾਂ ਡਰਾਮਾ ਕਰ ਰਿਹਾ ਉੱਥੇ, ਪਰ ਇੱਥੇ ਪੰਜਾਬ ਦੇ ਵਿੱਚ ਸਿਚੁਏਸ਼ਨ ਬਹੁਤ ਖਰਾਬ ਆ, ਕਿਉਂਕਿ ਇਹ ਤਾਂ ਪਤਾ ਹੀ ਹੈ ਇਹਦੇ ਪੱਲੇ ਹੀ ਕੱਖ ਨਹੀਂ ਹੈਗਾ ਇਹਦੇ ਭਗਵੰਤ ਮਾਨ ਦੇ, ਜਿਹੜਾ ਨਕਲੀ ਇਨਕਲਾਬੀ ਬਣਿਆ ਹੋਇਆ ਹੈ ਭਗਤ ਸਿੰਘ। ਲਾ ਐਂਡ ਆਰਡਰ ਦਾ ਸਭ ਤੋਂ ਵੱਧ ਬੁਰਾ ਹਾਲ ਆ। ਨਸ਼ੇ ਪੱਤਿਆਂ ਦੇ ਨਾਂ ਦੇ ਉੱਤੇ ਤੁਸੀਂ ਸਰਕਾਰ ਵੀ ਅਸੀਂ ਕਾਬੂ ਕਰਾਂਗੇ, ਬੁਰੇ ਹਾਲ ਬਾਂਕੇ ਦਿਹਾੜੇ ਨੇ ਸਾਰੇ ਪਾਸੇ, ਠੀਕ ਹੈ। ਇੱਕ ਸਿਰਫ ਫ੍ਰੀ ਬਿਜਲੀ ਦਿੱਤੀ ਹੈ ਇਹਨੇ 2.5 ਸਾਲਾਂ ਦੇ ਵਿੱਚ, ਜਿਹੜੀ 300 ਯੂਨਿਟ ਫ੍ਰੀ, ਉਹ ਵੀ kejriwal ਦਾ ਪਲਾਨ ਸੀਗਾ ਦਿੱਲੀ, ਹੋਰ ਇਹ ਤੋਂ ਕੱਖ ਨਹੀਂ ਹੋਇਆ ਉੱਥੇ। ਤੇ ਪਤਾ ਤਾਂ kejriwal ਨੂੰ ਸੀਗਾ ਵੀ ਬੰਦਾ ਕੈਪੇਬਲ ਨਹੀਂ ਹੈਗਾ, ਪਰ ਇਹ ਹੁਣ ਉਹਦੇ ਜਦੋਂ ਹੁਣ ਪੈਰੀਂ ਪੈ ਗਿਆ ਤੇ ਹੁਣ ਕਰੇ ਕੀ ਉਹ ਉਹਦੇ ਘਰੇ ਜਾ ਕੇ ਵੀ ਹਾਂ ਵੀ ਬਣਾ ਮੈਨੂੰ ਮੁੱਖ ਮੰਤਰੀ। ਸੋ ਇਹ ਉਦੋਂ ਜਿਹੜਾ ਆ ਕੇ ਚਾਰਟਰ ਪਲੇਨ 'ਚ ਡਿੱਗਿਆ ਆ, ਇਹਨੂੰ ਕਹਿਤਾ ਸੀਗਾ ਵੀ ਸਟੈਪ ਡਾਊਨ ਦੀ ਤਿਆਰੀ ਕਰ ਲੈ ਆਪਣੀ, ਤੇ ਇਹ ਵੱਧ ਪੀ ਪੂ ਗਿਆ ਦਾਰੂ ਤੇ ਉੱਥੇ ਆ ਕੇ ਡਿੱਗਿਆ। ਜਾਣੀ ਮੈਂ ਕਨਫਰਮ ਤਾਂ ਨਹੀਂਗਾ ਪਰ ਕਲੀਅਰ ਹੈ ਪਿਕਚਰ ਇਹ। ਤੇ ਆ ਕੇ ਜਿਹੜਾ ਇਹ ਘਰੇ ਗਿਆ ਆ, ਉੱਥੇ ਹੁਣ ਘੰਟਾ ਰਿਹਾ, 2 ਘੰਟੇ ਰਿਹਾ, ਅੱਧਾ ਘੰਟਾ ਰਿਹਾ, ਉੱਥੇ ਕੋਈ ਨਾ ਕੋਈ ਇਹਨੇ ਸਲਾਹ ਕੀਤੀ ਹੈ ਕਿਸੇ ਦੇ ਨਾਲ, ਤੇ ਇਹ ਦੁਬਾਰਾ ਜਿਹੜਾ ਫੇਰ ਦਿੱਲੀ ਚਲਿਆ ਗਿਆ ਵੀ ਅਖੇ ਡਿੱਗ ਗਿਆ ਪੌੜੀ ਦੇ ਉੱਤੋਂ, ਤੇ ਉੱਥੇ ਅਪੋਲੋ ਹਸਪੀਟਲ, ਉਹ ਵੀ ਦਿੱਲੀ ਜਾਣ ਦੀ ਕੀ ਲੋੜ ਆ, ਚੰਡੀਗੜ੍ਹ। ਮੈਂ ਜਿਵੇਂ ਜਾਣੀ ਕਾਮਨ ਸੈਂਸ ਆ ਵੀ ਪਿਛਲੀ ਵੀਡੀਓ 'ਚ ਵੀ ਕਿਹਾ ਸੀਗਾ ਇਸੇ ਵਿਸ਼ੇ ਤੇ ਜਿਹੜੀ ਮੈਂ ਪਾਈ ਸੀਗੀ ਵੀ ਐਡਾ ਕਿੱਡੀ ਕੁ ਵੱਡਾ ਇਹਨੂੰ ਬ੍ਰੇਨ ਟਿਊਮਰ ਆ ਕਿ ਇਹਨੂੰ ਸਟ੍ਰੋਕ ਹੋ ਗਿਆ, ਕਿ ਇਹਨੂੰ ਹਾਰਟ ਅਟੈਕ ਵੱਡਾ ਹੀ ਹੋ ਗਿਆ ਵੀ ਇਹ ਅਪੋਲੋ ਤੋਂ ਥੱਲੇ ਨੇੜੇ ਬਚਣਾ ਨਹੀਂ ਗਾ ਇਹ। ਮੇਰੇ ਹਿਸਾਬ ਨਾਲ ਦਿੱਲੀ ਫੇਰ ਗਿਆ ਇੱਕ ਵਾਰੀ kejriwal ਦੇ ਹੋਰ ਪੈਰ ਫੜਨ ਵਾਸਤੇ ਵੀ ਮੈਨੂੰ ਬਖਸ਼ ਦੇ, ਇੱਕ ਮੌਕਾ ਮੈਨੂੰ ਹੋਰ ਦੇ ਦੇ। ਤੇ ਇਹ ਮੈਂ ਗੈਸ ਕਰਦਾ ਖੈਰ। ਤੇ ਬਈ ਜਿਹੜੀਆਂ 2-4 ਮਿਨਿਸਟਰੀਆਂ ਹੈਗੀਆਂ ਨੇ, ਸਭ ਤੋਂ ਵੱਡੀ ਮਿਨਿਸਟਰੀ ਇਹਦੇ ਕੋਲ ਹੈਗੀ ਆ ਆਪਣੇ ਹੋਮ ਮਿਨਿਸਟਰੀ, ਜਿਹਦੇ ਕੋਲ ਪੁਲਿਸ ਤੇ ਵਿਜੀਲੈਂਸ ਬਿਊਰੋ ਹੁੰਦਾ ਆ। ਇਹ ਟਰਾਈ ਕਰ ਰਿਹਾ ਉੱਥੇ ਬੈਠਾ ਹੁਣ ਛੱਡ ਕੇ ਪੰਜਾਬ। ਤੇ ਤੁਸੀਂ ਦੇਖ ਲਓ ਵੀ 13, ਹੁਣ ਪਤਾ ਨਹੀਂ ਇਹਦਾ ਹੁਣ ਵੀ ਇਸ ਵੇਲੇ ਪੰਜਾਬ ਚ ਆ ਕਿ ਦਿੱਲੀ ਚ ਹੈ। 13 ਤਰੀਕ ਦਾ ਨਿਕਲਿਆ ਹੋਇਆ ਇਹ, 4 ਰਾਤਾਂ ਮੈਨੂੰ ਯਾਦ ਆ, 13 ਦੀ ਰਾਤ, 14 ਦੀ, 15 ਦੀ, 16 ਦੀ।
17 ਨੂੰ ਇਹ ਆਉਂਦਾ ਪੰਜਾਬ, ਯਾਨੀ 4 ਰਾਤਾਂ ਉਹ 17 ਨੂੰ ਆ ਕੇ ਨਾਲੇ ਫੇਰ ਦਿੱਲੀ ਚਲਿਆ ਜਾਂਦਾ ਅਪੋਲੋ ਹਸਪੀਟਲ ਦਾ। ਉਹ ਉੱਥੇ ਇਹ ਪੂਰੀ ਮੇਰੇ ਹਿਸਾਬ ਨਾਲ ਟਰਾਈ ਕਰ ਰਿਹਾ ਵੀ ਮੈਨੂੰ ਇੱਕ ਮੌਕਾ ਹੋਰ ਦੇ ਦੇ। ਸੋ ਆਹ ਲੱਛਣ ਨੇ ਤੇ ਇਹਦਾ ਖੈਰ ਉਤਰਨਾ, ਯਾਨੀ ਘੱਟੋ ਘੱਟ ਜਾਂ ਤਾਂ ਮਿਨਿਸਟਰੀਆਂ ਇਹਦੀਆਂ ਜਾਣਗੀਆਂ ਜਿਹੜੀਆਂ ਜ਼ਰੂਰੀ ਨੇ ਜਿੱਥੇ ਕੰਮ ਨਹੀਂ ਹੋ ਰਿਹਾ, ਜਾਂ ਇਹਦੀ ਕੁਰਸੀ ਉਹ ਖਤਰੇ ਦੇ ਵਿੱਚ ਆ। ਤੇ ਹਾਲਾਤ ਇਹਦੇ ਹੋਣੇ ਬਹੁਤ ਮਾੜੇ ਨੇ, ਯਾਨੀ ਡਿਜ਼ਰਵ ਇਹੀ ਕਰਦਾ ਹੈ, ਯਾਨੀ ਨਾ ਜੋ ਬੀਜੋਗੇ ਤੇ ਉਹੀ ਤੁਸੀਂ ਵੱਢੋਗੇ, ਉਹ ਕੰਮ ਹੋਣਾ। ਇਹਨੇ ਬਹੁਤ ਨੁਕਸਾਨ ਕੀਤਾ ਬਾਈ ਜੀ ਨੇ ਪੰਜਾਬ ਦਾ।